ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਅੱਜ ਵੱਡੇ ਖੁਲਾਸੇ ਹੋਣਗੇ ਤੇ ਵੱਡੀ ਅਪਡੇਟ ਆ ਜਿਹੜੀ, ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਪੰਜਾਬ ਇੱਕ ਬਰੂਦ ਦੀ ਢੇਰੀ ਉੱਤੇ ਬੈਠਾ। ਪੰਜਾਬ ਦਾ ਜਿਹੜਾ ਅੱਜ ਹਾਲਾਤ ਨੇ ਇਸ ਟਾਈਮ ਪੰਜਾਬ ਦੇ, ਬਹੁਤ ਹੀ ਜਿਹੜੇ ਨਾਜ਼ੁਕ ਨੇ ਚੱਲ ਰਹੇ ਨੇ। ਪੰਜਾਬ ਦੇ ਉੱਪਰ ਜਿਹੜਾ ਹਮਲੇ ਨੇ ਜਿਹੜੇ ਲਗਾਤਾਰ ਉਹ ਹੋ ਰਹੇ ਨੇ ਤੇ ਪੰਜਾਬ ਦਾ ਜਿਹੜਾ ਆਪਾਂ ਕਹਿ ਦਈਏ ਇੱਕ ਪੰਜਾਬੀ ਦੇ ਵਿੱਚ ਜਾਣੀ ਬੇੜਾ ਗਰਕ ਕਰਨ ਵਾਲਾ ਕਰ ਦਿੱਤਾ ਸਰਕਾਰਾਂ ਨੇ। ਕਿਹੜੀਆਂ ਸਰਕਾਰਾਂ ਚਾਲਾਂ ਚੱਲਦੀਆਂ ਨੇ, ਕੌਣ ਆ ਉਹ ਲੋਕ ਆ, ਇਸ ਦੇ ਵਾਸਤੇ ਬੇਸ਼ੱਕ ਜਿਹਨੂੰ ਲੋਕ ਮੈਂਟਲ ਮੈਂਟਲ ਕਹਿੰਦੇ ਸੀ ਜਾਂ ਕਹਿੰਦੇ ਸੀ ਕਿ ਨਸ਼ੇ ਦਾ ਆਦੀ ਆ, ਇਹ ਪੁਲਿਸ ਮੁਲਾਜ਼ਮ ਨੇ ਪਹਿਲਾਂ ਬਹੁਤ ਖੁਲਾਸੇ ਕੀਤੇ ਸੀ, ਉਹਦੀਆਂ ਗੱਲਾਂ ਬਹੁਤ ਸੱਚ ਸਾਬਤ ਹੋ ਰਹੀਆਂ ਨੇ। ਨਿੱਤ ਨਿੱਤ ਜਿਹੜੇ ਗੈਂਗਸਟਰਾਂ ਦੇ ਐਨਕਾਊਂਟਰ ਹੋ ਰਹੇ ਨੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸੂੰਗਾ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਗੈਂਗਸਟਰ ਦਾ ਐਨਕਾਊਂਟਰ ਕੀਤਾ ਗਿਆ। ਨਾਲ ਹੀ ਤੁਹਾਨੂੰ ਦੱਸ ਦਿੰਦਾ ਕਿ ਪਟਿਆਲੇ ਦੇ ਵਿੱਚ ਜਿਹੜੇ ਕਿ ਰਾਜਪੁਰਾ ਰੋਡ ਉੱਪਰ ਕੂੜੇ ਦੇ ਢੇਰ ਉੱਪਰੋਂ ਕਿਹਾ ਜਾ ਰਿਹਾ ਕਿ ਬੰਬ ਮਿਲੇ ਨੇ। ਹੁਣ ਤੁਸੀਂ ਇਹ ਅੰਦਾਜ਼ਾ ਲਾਓ, ਕੂੜੇ ਦੇ ਢੇਰ ਵਿੱਚੋਂ ਬੰਬ ਕਿਵੇਂ ਆ ਗਏ? ਸੱਤ-ਅੱਠ ਰਾਕਟ ਲਾਂਚਰ ਬੰਬ ਨੇ ਜਿਹੜੇ ਫੜੇ ਗਏ ਨੇ ਪੁਲਿਸ ਵੱਲੋਂ। ਕਹਿ ਦਿੱਤਾ ਕੂੜੇ ਦੇ ਢੇਰ ਦੇ ਵਿੱਚ ਆ, ਪਰ ਉਹਦੇ ਪਿੱਛੇ ਵਜ੍ਹਾ ਕੋਈ ਹੋਰ ਹੋ ਸਕਦੀ ਆ। ਇਹ ਵੀ ਆਪ ਨੂੰ ਧਿਆਨ ਦੇਣ ਦੀ ਜ਼ਰੂਰਤ ਆ। ਹੁਣ ਪੁਲਿਸ ਬੇਸ਼ੱਕ ਇਹਦੀ ਜਾਂਚ 'ਚ ਲੱਗੀ ਹੋਈ ਆ ਕਿ ਬੰਬ ਕਿੱਥੋਂ ਆਏ, ਕਿਹੜੇ ਕਬਾੜੀਏ ਨੇ ਵੇਚੇ। ਐਡੇ ਦਾ ਕੋਈ ਕਬਾੜੀਆ ਵੀ ਅੰਨ੍ਹਾ ਨਹੀਂ ਹੁੰਦਾ, ਆਪਾਂ ਕਹਿ ਦਈਏ ਕਿ ਵੀ ਇਹ ਪਤਾ ਨਾ ਹੋਵੇ ਕਿਸੇ ਨੂੰ, ਅੱਜ ਬੱਚੇ ਬੱਚੇ ਨੂੰ ਪਤਾ ਹੈਗਾ। ਰਾਕਟ ਲਾਂਚਰ ਫੜੇ ਗਏ ਨੇ ਸੱਤ-ਅੱਠ, ਕੋਈ ਮਾਮੂਲੀ ਗੱਲ ਨਹੀਂ। ਸਭ ਤੋਂ ਵੱਡੇ ਬੰਬ ਨੇ ਜਿਹੜੇ ਰਾਕਟ ਲਾਂਚਰ ਆ। ਤੇ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ, ਉਹ ਵੀਡੀਓ ਵੀ ਪਹਿਲਾਂ ਪੁਲਿਸ ਮੁਲਾਜ਼ਮ ਨੇ ਜਿਹੜੀ ਲੋਕਾਂ ਨੇ ਮਜ਼ਾਕ ਉਡਾਇਆ ਸੀ ਕਿ ਜੇ ਇਹ ਤਾਂ ਐਵੇਂ ਮਰੀ ਜਾਂਦਾ, ਇਹ ਤਾਂ ਮੈਂਟਲ ਆ। ਫਿਲਹਾਲ ਉਹ ਪੁਲਿਸ ਮੁਲਾਜ਼ਮ ਦਾ ਅਜੇ ਤੱਕ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਕਿ ਉਹਦਾ ਥਹੁ ਪਤਾ ਨਹੀਂ ਲੱਗਿਆ ਕਿ ਕਿੱਥੇ ਆ ਉਹ। ਪੁਲਿਸ ਲਾਈਨ 'ਚ ਆ ਜਾਂ ਸਸਪੈਂਡ ਕਰ ਦਿੱਤਾ ਜਾਂ ਕਿਹੜੀ ਗੁਫਾ ਦੇ ਵਿੱਚ ਆ। ਮੁੜ ਕੇ ਉਹਦੀ ਆਈਡੀ ਆ ਜਿਹੜੀ ਫੇਸਬੁੱਕ ਆਈਡੀ ਤੇ ਉਹਨੇ ਕੋਈ ਪੋਸਟ ਨਹੀਂ ਪਾਈ। ਅੱਗੇ ਫਿਲਹਾਲ ਰੋਜ਼ ਸੋਸ਼ਲ ਮੀਡੀਆ ਤੇ ਉਹ ਪੋਸਟਾਂ ਪਾਉਂਦਾ ਸੀ, ਅਕਸਰ ਪਾਉਂਦਾ ਰਹਿੰਦਾ ਸੀ। ਪਰ ਕਰੀਬ ਅੱਜ 2 ਮਹੀਨਿਆਂ ਤੋਂ ਪੁਲਿਸ ਮੁਲਾਜ਼ਮ ਆ ਜਿਹੜਾ ਉਹ ਚੁੱਪ ਆ। ਨਾ ਇਹਦੇ ਤੇ ਐਸਐਸਪੀ ਨੇ ਕਦੇ ਕੋਈ ਬਿਆਨ ਦਿੱਤਾ, ਨਾ ਪੰਜਾਬ ਦੇ, ਨਾ ਡੀਜੀਪੀ ਨੇ, ਨਾ ਕਿਸੇ ਹੋਰ ਅਫਸਰ ਨੇ। ਤੇ ਆਖਰ ਤੇ ਆਖਰ ਗਿਆ ਪੁਲਿਸ ਮੁਲਾਜ਼ਮ ਕਿੱਥੇ ਆ?
ਨਾ ਉਹਨੇ ਕਦੇ ਆਪ ਸੱਚਾਈ ਸਾਹਮਣੇ ਲੋਕਾਂ ਦੇ ਲਿਆਂਦੀ ਆ ਕਿ ਭਈ ਮੈਂ ਘਰੇ ਆ, ਜਾਂ ਜਿਹੜੇ ਹਾਲਾਤ ਨੇ, ਜਿਹੜੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਉੱਪਰ ਜਿਹੜੇ ਯੂਕੇ ਵਰਗੇ ਦੇਸ਼ ਆ, ਇੰਗਲੈਂਡ ਵਰਗੇ ਦੇਸ਼ ਨੇ ਜਿਹੜੇ ਕਿ ਹਮਲਾ ਕਰਨਾ ਚਾਹੁੰਦੇ ਨੇ, ਉਹਨਾਂ ਕੋਲੇ ਸਾਰੀਆਂ ਜਿਹੜੀਆਂ ਇਨਫੋਰਮੇਸ਼ਨਾਂ ਨੇ। ਇਹਦੇ ਤਹਿਤ ਚੱਲਦੇ ਤੁਹਾਨੂੰ ਮੈਂ ਪਹਿਲਾਂ ਉਸ ਮੁਲਾਜ਼ਮ ਦੀ ਥੋੜ੍ਹੀ ਜਿਹੀ ਵੀਡੀਓ ਸੁਣਾ ਦੇਵਾਂ ਤੇ ਕਿ ਤੁਹਾਡੇ ਯਾਦ ਆ ਜਾਵੇ ਕਿ ਸ਼ਾਇਦ ਉਹੀ ਮੁਲਾਜ਼ਮ ਆ, ਕਿਉਂਕਿ
ਵੀਡੀਓ ਤੋਂ ਬਾਅਦ ਮੇਰੀ ਸਭ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਹੋਏ ਸੀਗੇ ਵੀ ਇਹ 25 ਕੋਹ ਤੱਕ ਇੱਥੋਂ ਕੁਛ ਵੀ ਨਹੀਂ ਹੋਊਗਾ, ਗਾਂਹ 25 ਕੋਹ ਫੇਰ ਇਸ ਤਰ੍ਹਾਂ ਮਿਣਦੇ ਜਾਓ। ਤੇ ਇੱਕ ਅਫਵਾਹ ਉੱਡੀ ਹੋਈ 25 ਕੋਹ ਤੇ ਦੀਵਾ ਬਲੂਗਾ। ਹੁਣ ਤੁਸੀਂ ਦੇਖ ਲਓ ਵੀ ਅਕਾਲ ਤਖਤ ਸਾਹਿਬ ਵੀ ਜੇ ਰਿਫਾਈਨਰੀ ਉੱਡਦੀ ਹੈ, 25-30 ਪਿੰਡ ਹਰਿਆਣੇ ਦੇ ਉੱਡਣਗੇ, 25-30 ਆਪਣੇ ਪੰਜਾਬ ਦੇ ਉੱਡਣਗੇ, ਨਾਲ ਅਕਾਲ ਤਖਤ ਵੀ ਉੱਡੂਗਾ। ਹੁਣ ਤੁਸੀਂ ਦੇਖ ਲਓ ਵੀ ਤਖਤਾ ਪਲਟਣਾ ਕਿ ਅਕਾਲ ਤਖਤ ਉਡਾਉਣਾ ਕਿ ਕੀ ਕਰਨਾ ਗਾ, ਜਾਂ ਆਲ ਵਰਲਡ ਦਾ ਤਖਤਾ ਪਲਟਿਆ ਜਾਊਗਾ, ਸਾਰੇ ਆਲ ਇੰਡੀਆ ਦਾ ਤਖਤਾ ਪਲਟਿਆ ਜਾਊਗਾ। ਜਿਹੜੇ ਬੰਦੇ ਗੋਧਰਾ ਕਾਂਡ ਪੜ੍ਹ ਕੇ ਦੇਖੋ, ਇਹ ਟੋਏ ਪੱਟ ਪੱਟ ਕੇ, ਤੇਲ ਪਾ ਪਾ ਕੇ ਬੰਦੇ ਮਚਾਏ, ਉਹ ਬੰਦੇ ਤੁਸੀਂ ਪ੍ਰਧਾਨ ਮੰਤਰੀ ਬਣਾਤੇ। ਅਮਿਤ ਸ਼ਾਹ ਨੇ ਕਿੱਡਾ ਧੱਕਾ ਕੀਤਾ, ਕੀ ਕੁਛ ਹੋਈ ਜਾਂਦਾ, ਕਿੰਨੇ ਦੰਗੇ ਕਰਾਏ। ਫਿਰ ਤੁਸੀਂ ਵੋਟਾਂ ਦੇ ਵਿੱਚ 60-65%, 60% ਵੋਟ ਪੋਲ ਹੁੰਦੀ ਹੈਗੀ, ਉਹਦੇ ਵਿੱਚੋਂ 20-20, ਤਿੰਨ ਤਿੰਨ ਚਾਰ ਚਾਰ ਪਾਰਟੀਆਂ, 20-20% ਵੋਟ ਪੋਲ ਹੋ ਗਈ। ਉਹਦੇ ਵਿੱਚੋਂ ਫਿਰ ਇਹ ਕੀ ਕਰਦੇ ਆ, ਤੁਸੀਂ ਦੇਖੋ 1%, 21% ਵਾਲਾ ਜਿੱਤ ਰਿਹਾ ਹੈਗਾ। 21% ਵਿੱਚ 11% ਤਾਂ ਜਿਹੜੀ ਨਸ਼ੇ ਤੇ ਪੈਸੇ ਵਾਲੀ ਵੋਟ ਆ, 5% ਪੁਲਿਸ ਦੀ ਦਾਬ ਤੇ ਗੈਂਗਸਟਰ ਵਾਲੀ ਦਾਬ ਆ, 5% ਵੋਟ ਤੇ ਇਹ ਪ੍ਰਧਾਨ ਮੰਤਰੀ ਬਣ ਜਾਂਦੇ ਤੇ 95% ਸਾਰਾ ਆਲ ਇੰਡੀਆ ਤੰਗ ਹੋਈ ਜਾਂਦਾ ਹੈਗਾ। ਵੀਡੀਓ ਮੈਂ ਕੱਟ ਕੱਟ ਕੇ ਬਣਾ ਰਿਹਾ ਕਿਉਂਕਿ ਜ਼ਿਆਦਾ ਵੀਡੀਓ ਲੰਮੀ ਹੁੰਦੀ ਹੈ, ਮੈਂ ਵਿੱਚ ਛੱਡ ਦਿੰਨਾ ਗਾ। ਤੁਹਾਨੂੰ ਸਿਆਸਤ ਬਾਰੇ ਸਾਰੀ ਜਾਣਕਾਰੀ ਦੇਊਂਗਾ, ਸਿਆਸਤ ਤੇ ਕਿਵੇਂ ਖੇਡੀ ਕਿ ਸਾਡੇ ਪਿੰਡ ਵਾਲਾ ਕਾਲਾ ਸਰਪੰਚ ਜਿੱਤਿਆ।
ਮਾਫ਼ ਕਰਨਾ ਜੇ ਕੋਈ ਸ਼ਬਦ ਉਰਾ ਪਰਾ ਹੋ ਗਿਆ ਹੋਵੇ। ਮੇਰਾ ਕਹਿਣ ਦਾ ਭਾਵ ਹੈ ਕਿ ਵੀਡੀਓ ਸੁਣਾਉਣ ਦਾ ਮੇਰਾ ਮਕਸਦ ਤੁਹਾਨੂੰ ਇਹ ਸੀ, ਬੇਸ਼ੱਕ ਅੱਜ ਵੀ ਇਸ ਪੁਲਿਸ ਮੁਲਾਜ਼ਮ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ। ਇਹਨਾਂ ਕੋਲੇ ਘੰਟੇ ਦੀ ਵੀਡੀਓ ਵੀ ਆ, 47 ਮਿੰਟਾਂ ਦੀ ਵੀਡੀਓ ਵੀ ਇਹਨੇ ਆਪ ਦੱਸਿਆ, 90 ਮਿੰਟਾਂ ਦੀ ਵੀਡੀਓ ਵੀ ਆ, 20-25 ਵੀਡੀਓ ਮਿੰਟਾਂ ਦੀ ਤੇ ਆਮ ਹੀ ਚੱਲ ਰਹੀਆਂ ਨੇ, 6-7 ਮਿੰਟਾਂ ਦੀਆਂ ਅਜੇ ਵੀ ਵਾਇਰਲ ਹੋ ਰਹੀਆਂ ਨੇ, ਗਰੁੱਪਾਂ ਦੇ ਵਿੱਚ ਆ ਰਹੀਆਂ ਨੇ, WhatsApp ਗਰੁੱਪਾਂ ਦੇ ਵਿੱਚ। ਪਰ ਵੱਡਾ ਇਹਦੇ ਤੇ ਹਵਾਲਾ ਇਹ ਜੋ ਨੌਜਵਾਨ ਨੇ ਦਿੱਤਾ ਕਿ ਜਿਹੜੇ ਨਸ਼ੇ, ਗੈਂਗਸਟਰ ਤੇ ਪੁਲਿਸ ਦੇ ਦਬਾਅ ਹੇਠਾਂ ਆ ਕੇ ਜਿਹੜਾ ਮੋਦੀ ਫੇਰ ਸਰਕਾਰ ਬਣਾ ਜਾਂਦਾ। ਗੋਧਰਾ ਕਾਂਡ ਦੇ ਵਿੱਚ ਕੀ ਕੁਝ ਕੀਤਾ, ਗੁਜਰਾਤ ਦੇ ਵਿੱਚ ਕੀ ਕੁਝ ਕੀਤਾ, ਇਹ ਸਾਰਿਆਂ ਨੂੰ ਪਤਾ ਗਾ। ਪੰਜਾਬ ਫੇਰੀ ਤੇ ਆਉਂਦਾ ਗਾ, 5 ਮਿੰਟਾਂ ਦੇ ਲਈ ਕਿਸਾਨਾਂ ਤੇ 307 ਦੇ ਮੁਕੱਦਮੇ ਦਰਜ ਹੋ ਜਾਂਦੇ ਆ। ਇਹ ਅਸੀਂ ਪ੍ਰਧਾਨ ਮੰਤਰੀ ਇਹ ਚੁਣਿਆ।
ਜੇਕਰ ਸਾਡੇ ਦੁੱਖ ਤਕਲੀਫ ਨਹੀਂ ਸੁਣਨ ਆਉਂਦਾ, ਜੇ ਕਿਸੇ ਕਿਸਾਨ ਨੇ ਦੂਰੋਂ ਖੜ੍ਹ ਕੇ ਝੰਡਾ ਵਿਖਾਤਾ, ਇਹਦਾ ਮਤਲਬ ਇਹ 'ਤੇ ਹਮਲਾ ਹੋ ਗਿਆ। ਤੇ ਭਗਵੰਤ ਮਾਨ ਦੀ ਸਰਕਾਰ ਨੇ ਝੱਟ ਮੁਕੱਦਮੇ ਦਰਜ ਕਰ ਦਿੱਤੇ 3 ਸਾਲਾਂ ਬਾਅਦ। ਤੇ ਜੋ ਮੋਦੀ ਮਨ ਆਈਆਂ ਕਰ ਰਿਹਾ ਗਾ, ਹੁਣ ਦਿੱਲੀ ਦੇ ਵਿੱਚ ਚੋਣ ਜਿੱਤੀ ਆ, ਕਿਵੇਂ ਨਾ ਜਿੱਤੀ ਆ, ਨਾ ਕਿਵੇਂ ਹਾਰਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਨਾ ਕਿਸੇ ਦੇ ਜਿੱਤਣ ਦੇ ਹਾਮੀ 'ਚ ਖੁਸ਼ੀ ਆ ਤੇ ਨਾ ਹੀ ਕਿਸੇ ਦੇ ਹਾਰਨ ਦੇ ਹਾਮੀ 'ਚ ਆ, ਕਿਉਂਕਿ ਦੋਨੇ ਇੱਕੋ ਨੇ। ਕੇਜਰੀਵਾਲ ਵੀ ਉਹੀ ਬੀ ਟੀਮ ਆ ਉਹਦੀ ਤੇ ਉਹ ਏ ਟੀਮ ਆ। ਏ ਤੇ ਬੀ ਟੀਮ ਜਿਹੜਾ ਮੈਚ ਆ ਉਹ ਰਲ ਕੇ ਖੇਡਿਆ ਜਾ ਰਿਹਾ। ਸਭ ਤੋਂ ਵੱਡੀ ਜਿਹੜੀ ਹੈਰਾਨਗੀ ਇਹ ਆ, ਪੁਲਿਸ ਮੁਲਾਜ਼ਮ ਕਹਿ ਰਿਹਾ ਕਿ ਪੰਜਾਬ ਉੱਪਰ ਹਮਲੇ ਹੋਣਗੇ, ਪਰ ਕਿਸੇ ਨੇ ਗੌਰ ਨਹੀਂ ਕੀਤੀ। ਉਸ ਤੋਂ ਬਾਅਦ ਜਿਹੜਾ ਲਾਕਟ ਲਾਈਨ 'ਚ ਫੜੇ ਜਾਂਦੇ ਨੇ ਸੱਤ ਅੱਠ, ਸਿੱਧੂ ਮੂਸੇਵਾਲੇ ਦੇ ਨਜ਼ਦੀਕੀ ਦੇ ਘਰ, ਪ੍ਰਗਟ ਸਿੰਘ ਦੇ ਘਰ ਤੇ ਜਿਹੜਾ ਹਮਲਾ ਹੋ ਜਾਂਦਾ ਗਾ, ਜਾਂ ਆਪਾਂ ਵੇਖਦੇ ਹਾਂ ਹੋਰ ਅਨੇਕਾਂ ਜਿੰਨੇ ਹਮਲੇ ਹੋ ਰਹੇ ਨੇ। ਅਸਲ ਇਹ ਜਿਹੜੀਆਂ ਵਾਰਦਾਤਾਂ ਵਰਤ ਰਹੀਆਂ ਨੇ, ਤੁਸੀਂ ਇਹ ਸੋਚ ਕੇ ਦੇਖੋ 1 ਮਿੰਟ ਦੇ ਲਈ, ਜਿਹੜਾ ਇਹ ਹਥਿਆਰ ਨੇ ਇਹ ਆਏ ਕਿੱਥੋਂ ਆ? ਜੇਕਰ ਕੋਈ ਗੱਲਬਾਤ ਹੋਵੇ ਜੀ, ਕਹਿੰਦੇ ਪਾਕਿਸਤਾਨ ਤੋਂ ਹਥਿਆਰ ਆ ਗਏ। ਜੇ ਕੋਈ ਹਵਾ ਚੱਲ ਪਈ, ਕਹਿੰਦੇ ਪਾਕਿਸਤਾਨ ਤੋਂ ਆ ਗਈ। ਜੇ ਕੋਈ ਨਿੱਕਰ ਵੀ ਉੱਧਰੋਂ ਉੱਡ ਆਈ, ਕਹਿੰਦੇ ਜੀ ਪਾਕਿਸਤਾਨ ਤੋਂ ਉੱਡ ਕੇ ਆ ਗਈ। ਜੇ ਚਿੱਟਾ ਆ ਗਿਆ, ਕਹਿੰਦੇ ਪਾਕਿਸਤਾਨ ਤੋਂ ਆ ਗਿਆ। ਤੇ ਫਿਰ ਜਿਹੜੀ ਇੰਨੀ ਮਿਲਟਰੀ ਤੇ ਫੌਜ ਲਾਈ ਹੋਈ ਆ, CRP ਲਾਈ ਹੋਈ ਆ, ਇਹ ਦਿਖਾਉਣ ਵਾਸਤੇ ਲਾਈ ਹੋਈ ਆ? ਉਹ ਤਾਰਾਂ ਦੇ ਉੱਤੇ ਨੇੜ ਗੇੜ ਨਹੀਂ ਕੋਈ ਜਾ ਸਕਦਾ। ਜੇਕਰ ਸਿਰਫ ਇਕੱਲੇ ਪਾਕਿਸਤਾਨ ਤੋਂ ਸਾਰਾ ਕੁਛ ਆ ਰਿਹਾ, ਤੇ ਦੂਜੇ ਮੁਲਕਾਂ ਦੇ ਵਿੱਚ ਕਿਉਂ ਨਹੀਂ ਤੁਸੀਂ ਨਾਂ ਲੈਂਦੇ? ਇਹ ਇੰਗਲੈਂਡ ਦਾ ਨਾਂ ਲੈ ਰਿਹਾ, ਹੋਰ ਕੰਟਰੀਆਂ ਦਾ ਕਿੰਨੀਆਂ ਨੇ, ਚੀਨ ਦੇ ਨਾਲ ਆਪਣੀ ਨਹੀਂ ਬਣਦੀ, ਤੇ ਕਿੰਨੇ ਹੋਰ ਨੇ। ਪਰ ਸਿਰਫ ਇੱਕ ਬਹਾਨਾ ਹੈਗਾ ਕਿ ਜਿਹੜਾ ਵੀ ਕੋਈ ਆਪ ਤੇ ਸਰਕਾਰ ਦੇ ਸਿਰ ਤੇ ਪਵੇ ਕਿ ਸਰਕਾਰ ਹੁਣ ਘਿਰਦੀ ਨਜ਼ਰ ਆ ਰਹੀ ਆ, ਤਾਂ ਉਹ ਪਾਕਿਸਤਾਨ ਤੇ ਸਿੱਟ ਦਿੰਦੀ ਹੈ ਗੱਲਬਾਤ। ਇਹੀ ਅਕਾਲੀ ਕਰਦੇ ਰਹੇ, ਕੋਈ ਗੱਲਬਾਤ ਹੁੰਦੀ, ਸੁਖਬੀਰ ਬਾਦਲ ਪਾਕਿਸਤਾਨ ਨੇ ਕਰ ਦਿੱਤਾ। ਵੀ ਤੁਹਾਡੇ ਕੋਲੇ ਪੁਲਿਸ ਆ, ਮਿਲਟਰੀ ਆ, ਫੋਰਸ ਆ, ਉਹ ਤੁਹਾਡੇ ਕੋਲੇ ਕਿੰਨੇ ਸੋਰਸ ਨੇ, ਮੈਨੂੰ ਇਹ ਦੱਸ ਦਿਓ। ਜੇ ਤੁਹਾਡੇ ਕੋਲੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪਾਕਿਸਤਾਨ ਇਹੋ ਜਿਹਾ ਕੁਝ ਕਰ ਸਕਦਾ ਤੇ ਕੱਲ੍ਹ ਨੂੰ ਪਾਕਿਸਤਾਨ ਨੇ ਜੇ ਹਮਲਾ ਕਰ ਦਿੱਤਾ ਤੇ ਫਿਰ ਭਾਈ ਕੌਣ ਰਾਖਾ ਗਾ? ਜੇ ਅੱਜ ਪਾਕਿਸਤਾਨ ਦੇ ਡਰੋਨ ਨਹੀਂ ਫੜੇ ਜਾ ਸਕਦੇ ਜਾਂ ਤੋਂ ਬੰਦੇ ਨਹੀਂ ਫੜੇ ਜਾ ਸਕਦੇ, ਹੁਣ ਪਾਕਿਸਤਾਨ ਦੇ ਵਿੱਚ ਕਿਹਾ ਆ ਕਿ ਨਸ਼ਾ ਆਇਆ ਜੀ, ਹੁਣ ਫੌਜੀ ਮਿਲੇ ਹੋਏ ਨੇ। ਇਹਦੇ ਵਿੱਚ ਮੈਂ ਤੁਹਾਨੂੰ ਹੁਣ ਇੱਥੇ ਥੋੜ੍ਹੀ ਗੱਲ ਕਹਿ ਦੇਵਾਂ, ਗੱਲ ਧਿਆਨ ਦੇ ਨਾਲ ਸੁਣਨਾ। ਹੁਣ ਇੱਕ ਨੌਜਵਾਨ ਫੌਜੀ ਫੜਿਆ ਗਾ, ਕਹਿੰਦੇ ਜੀ ਇਹ ਮਿਲਿਆ ਹੋਇਆ ਸੀ ਪਾਕਿਸਤਾਨ ਦੇ ਨਾਲ।
ਅਕਸਰ ਇਹ ਅਸੀਂ ਸੁਣਦੇ ਤਾਂ ਰਹਿੰਦੇ ਆ ਕਿ ਪਾਕਿਸਤਾਨ ਵਾਲੇ ਇੱਧਰ ਤੇ ਇੱਧਰ ਉੱਧਰ ਜਿਹੜੇ ਮਿਲ ਕੇ ਜਿਹੜਾ ਸਾਰਾ ਕੁਝ ਕਰਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਪੁਲਿਸ ਮੁਲਾਜ਼ਮ ਦੇ ਵਿੱਚ ਵੀ, ਪੁਲਿਸ ਵਾਲੇ ਦੇ ਵਿੱਚ ਵੀ 20% ਕਾਲੀਆਂ ਭੇਡਾਂ ਨੇ, 20% ਕਾਲੀਆਂ ਭੇਡਾਂ ਨੇ ਜਿਹੜੀਆਂ ਕਿ ਅੱਤਿਆਚਾਰ ਜ਼ੁਲਮ ਕਰਦੀਆਂ ਸਿੱਖਾਂ ਤੇ ਤੇ ਕਰਾਉਂਦੀਆਂ ਤੇ ਮਾਹੌਲ ਪੰਜਾਬ ਦਾ ਖਰਾਬ ਕਰਦੀਆਂ ਨੇ। ਇਸੇ ਤਰ੍ਹਾਂ ਹੀ ਫੌਜ ਦੇ ਵਿੱਚ ਆ 10-20% ਉਹਨਾਂ ਦੇ ਵਿੱਚ ਵੀ ਬੈਠੇ ਨੇ। ਪਰ ਸਾਡੀਆਂ ਸਰਕਾਰਾਂ, ਇੰਟੈਲੀਜੈਂਸੀਆਂ, ਜੇ ਕੋਈ ਪੰਜਾਬ ਦੇ ਵਿੱਚ ਸਿੱਖ ਮਾੜਾ ਜਿਹਾ ਨਾਅਰਾ ਲਿਖ ਦੇਵੇ ਜਾਂ ਕਹਿ ਦੇਵੇ, ਉਹਨੂੰ ਤਾਂ ਝੱਟ ਆ ਕੇ ਗ੍ਰਿਫਤਾਰ ਕਰ ਲੈਂਦੇ ਆ। ਇੰਟੈਲੀਜੈਂਸੀ ਨੂੰ ਇੰਨਾ ਤੇਜ਼ ਆ, ਇੰਨਾ ਪਤਾ ਲੱਗ ਜਾਂਦਾ ਕਿ ਫਲਾਨਾ ਬੰਦਾ ਹੈਗਾ। ਪਰ ਜਿਹੜਾ ਜਿੱਥੇ ਲੱਗੇ ਸਾਰਾ ਤੰਤਰ ਮੰਤਰ ਜ਼ੋਰ ਸਰਕਾਰਾਂ ਦਾ ਸਾਰੀਆਂ ਦਾ, ਤੇ ਉੱਥੋਂ ਇਹ ਕੁਝ ਨਸ਼ਾ ਆਵੇ, ਉੱਥੋਂ ਗ੍ਰਨੇਡ ਆਉਣ, ਉੱਥੋਂ ਬੰਬ ਧਮਾਕੇ ਆਉਣ, ਤੇ ਫਿਰ ਇਹ ਤਾਂ ਨਲਾਇਕੀ ਸਿੱਧ ਹੁੰਦੀ ਆ ਇਸ ਦੇਸ਼ ਦੀ। ਫਿਰ ਤੁਸੀਂ ਕਹਿੰਦੇ ਹੋ ਕਿ ਮੋਦੀ ਬੜਾ ਤਾਕਤਵਰ ਆ ਜੀ, ਮੋਦੀ ਫਲਾਨਾ ਹੈਗਾ। ਕੀ ਮੋਦੀ ਦੀ ਬਹਾਦਰੀ ਹੈ? ਕੀ ਤਾਕਤਵਰ ਆ? ਕੀ ਕਰ ਲਿਆ ਉਹਨੇ ਆ ਕੇ? ਇਸ ਦੇਸ਼ ਦਾ ਬੇੜਾ ਗਰਕ ਹੀ ਕੀਤਾ, ਇਹ ਤੋਂ ਇਲਾਵਾ ਹੋਰ ਕਰਿਆ ਕੀ ਆ? ਕਿਸਾਨਾਂ ਦੀਆਂ ਮੰਗਾਂ ਉਹ ਨਹੀਂ ਮੰਨ ਰਿਹਾ, ਪੰਜਾਬ ਵਾਲਿਆਂ ਨੂੰ ਉਹ ਮਾਰ ਰਿਹਾ ਹੈਗਾ, ਗੁੰਡਾਸ਼ਾਹੀ ਧੱਕੇਸ਼ਾਹੀ ਕਰ ਰਿਹਾ ਹੈਗਾ ਅਮਿਤ ਸ਼ਾਹ ਤੇ ਮੋਦੀ ਦੋਨੇ। ਇਸ ਕਰਕੇ ਇਸ ਵੀਡੀਓ ਦਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪੰਜਾਬ ਇਸ ਟਾਈਮ, ਲੱਖੇ ਸਿਧਾਣੇ ਨੇ ਵੀ ਕਹੀ ਸੀ ਗੱਲ ਕਰੇ ਕਿ ਪੰਜਾਬ ਬਰੂਦ ਦੀ ਢੇਰੀ ਢੇਰੀ ਤੇ ਬੈਠਾ, ਤੁਸੀਂ ਸੰਭਲਦੇ ਨਹੀਂ। ਤੇ ਸਾਡੇ ਸਿੱਖਾਂ ਉੱਤੇ ਜੇ ਕੋਈ ਹੋਰ ਹੁੰਦਾ, ਅੱਤਿਆਚਾਰ ਵੀ ਸਿੱਖਾਂ ਤੇ ਹੁੰਦਾ, ਫੜੇ ਵੀ ਸਿੱਖਾਂ ਜਾਂਦੇ ਆ ਤੇ ਬਦਨਾਮ ਵੀ ਸਿੱਖ ਹੀ ਹੁੰਦੇ ਆ। ਵੱਡੀ ਮੈਜੋਰਟੀ ਕੋਲੇ, ਹਿੰਦੂਆਂ ਕੋਲੇ ਕਿੰਨਾ ਕਿੰਨਾ ਕੁਝ ਫੜਿਆ ਜਾਂਦਾ ਗਾ, ਕਿਤੇ ਮੀਡੀਆ ਨੇ ਦਿਖਾਉਣ ਦੀ ਜੁਰਤ ਕੀਤੀ? ਇੱਕ ਤੁਹਾਨੂੰ ਥੋੜ੍ਹੀ ਜਿਹੀ ਇੱਥੇ ਮੈਂ ਗੱਲ ਐਡ ਕਰ ਦੇਵਾਂ। ਜੇ ਕੋ ਖਾਲਸੇ ਦਾ ਦਿਹਾੜਾ ਮਨਾਉਂਦੇ ਸਮੇਂ ਜਾਂ ਵਿਸਾਖੀ ਕਹਿ ਲਓ ਜਾਂ ਸਾਹਿਬਜ਼ਾਦਿਆਂ ਦਾ ਜਾਂ ਹੋਰ, ਜੇ ਨਿਹੰਗ ਸਿੰਘ ਕਿਸੇ ਦੀ ਟੋਪੀ ਲਾਹ ਲੈਂਦੇ ਆ ਤਾਂ ਸਾਰਾ ਮੀਡੀਆ ਪਿੱਟਦਾ ਜੀ, ਦੇਖੋ ਜੀ ਵਰਸਿਆਂ ਤੇ ਟੋਪੀਆਂ ਟੰਗੀ ਫਿਰਦੇ ਆ। ਕਹਿੰਦਾ ਨਾ ਇਹ ਤੁਸੀਂ ਵੇਖਿਆ ਹੀ ਆ, ਗੋਦੀ ਮੀਡੀਆ ਕਹਿੰਦੇ ਹੋ, ਉਹ ਤਾਂ ਕਹਿੰਦਾ ਹੀ ਕਹਿੰਦਾ ਹੈਗਾ, ਜਿਹੜਾ ਪੰਜਾਬ ਵਾਲਾ ਮੀਡੀਆ ਉਹ ਵੀ ਕਹਿੰਦਾ ਜੀ ਇਹਨਾਂ ਨੇ ਧੱਕੇਸ਼ਾਹੀ ਕੀਤੀ ਹੈ, ਇੱਥੇ ਗੁੰਡਾ ਰਾਜ ਆ, ਫਲਾਨਾ ਹੈਗਾ। ਦੂਸਰੇ ਪਾਸੇ ਝਾਤੀ ਮਾਰੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕੁੰਭ ਦਾ ਮੇਲਾ, ਉਹਨਾਂ ਨੂੰ ਮੁਬਾਰਕ, ਹਿੰਦੂਵਾਦ ਜੀ ਦਾ ਮੇਲਾ ਹੈਗਾ, ਪਰ ਉੱਥੇ ਗੁੰਡਾਗਰਦੀ ਜਿਹੜੇ ਆ ਬੈਠੇ ਨੇ ਸਾਧ, ਜਿਹਨੂੰ ਤੁਸੀਂ ਇਹ ਪੂਜੀ ਜਾਂਦੇ ਆ, ਹਰ ਇੱਕ ਦੇ ਉਹਨਾਂ ਨੇ ਉਹ ਬੰਦਾ ਕਿਹੜਾ ਜਿਹੜਾ ਉਹਨਾਂ ਨੇ ਕੁੱਟਿਆ ਨਹੀਂ, ਡਾਂਗਾਂ ਦੇ ਨਾਲ, ਚਿਮਟਿਆਂ ਦੇ ਨਾਲ, ਕਿਸੇ ਨੂੰ ਰੋੜਿਆਂ ਦੇ ਨਾਲ, ਕਿਸੇ ਨੂੰ ਕਾਸੇ ਦੇ ਨਾਲ, ਕਿਸੇ ਨੂੰ ਕਾਸੇ ਦੇ ਨਾਲ, ਲੱਤਾਂ ਦੇ ਨਾਲ। ਪਰ ਇੱਕ ਮੀਡੀਆ ਨੇ ਖਬਰ ਨਹੀਂ ਚਲਾਈ ਕਿ ਭਾਈ ਇਹ ਸਾਧੂ ਨੇ ਜਿਹੜੇ 15-20 ਸਾਧੂ ਜਿਹੜੇ ਗੁੰਡਾਗਰਦੀ ਕਰ ਰਹੇ ਨੇ, ਉੱਥੇ ਕਿਸੇ ਦੇ ਲੱਪੜ ਮਾਰਦੇ ਨੇ, ਕਿਸੇ ਦੀ ਟੋਪੀ ਲਾਹ ਲੈਂਦੇ ਨੇ, ਕਿਸੇ ਨੂੰ ਬੰਨ੍ਹ ਲੈਂਦੇ ਨੇ। ਇੰਨੀਆਂ ਭੈੜੀਆਂ ਹਰਕਤਾਂ ਦੇ ਨਾਲ ਉੱਥੋਂ ਦੇ ਲੋਕ ਜਿਹੜੇ ਜਾਂਦੇ ਨੇ ਵਿਚਾਰੇ ਪਹਿਲੀ ਵਾਰ ਗਏ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਗਰੁੱਪ ਵੱਡਾ ਹੈਗਾ, ਉਹ ਇੱਥੇ ਡਰਦੇ ਨਹੀਂ ਬੋਲਦੇ ਤੇ ਉਹਨਾਂ ਨੂੰ ਜੋ ਮਰਜ਼ੀ ਉੱਥੇ ਡਾਂਗਾਂ ਸੋਟੀਆਂ ਮਾਰੀ ਜਾਣ। ਅੱਜ ਤੱਕ ਦੱਸ ਦਿਓ ਕਿਸੇ ਮੀਡੀਆ ਨੇ ਵਿਖਾਇਆ ਹੋਵੇ। ਸਾਡਾ ਕੋਈ ਉਹਨਾਂ ਨਾਲ ਬੈਰ ਨਹੀਂ, ਪਰ ਗੱਲ ਤਾਂ ਇਹ ਹੈ ਜਦੋਂ ਸਿੱਖਾਂ ਤੇ ਗੱਲ ਆਉਂਦੀ ਆ ਉਦੋਂ ਮੀਡੀਆ ਸਾਰਾ ਕੁਝ ਚੁੱਕ ਦਿੰਦਾ ਹੈਗਾ। ਜੇ ਕਿ ਨਿਹੰਗ ਸਿੰਘ ਨੇ ਆਹ ਕਰਤਾ ਜੀ, ਫਲਾਨਾ ਕਰ ਦਿੱਤਾ, ਤੇ ਉਹ ਤੁਹਾਨੂੰ ਕੁੱਟੀ ਜਾਂਦੇ ਆ, ਮੂੰਹ ਮੂੰਹ ਸਾਹ ਦਿੰਦੇ ਆ, ਮਾਰ ਮਾਰ ਲਫੇੜੇ, ਤੇ ਕਿਵੇਂ ਸੋਟੀਆਂ ਬੈਂਤਾਂ ਦੇ ਨਾਲ ਸਾਡੀਆਂ ਧੀਆਂ ਭੈਣਾਂ ਨੂੰ ਕੁੱਟਿਆ ਜਾ ਰਿਹਾ। ਗੁੰਡਾਗਰਦੀ ਦੇ ਉੱਤੇ ਅੱਤ ਮੱਚੀ ਹੋਈ ਆ ਤੇ ਉਹ ਕਿਸੇ ਨੂੰ ਦਿਸਦਾ ਨਹੀਂ। ਨਾ ਉਹ ਸਾਡੇ ਇੱਥੇ ਜਿਹੜੇ ਏਜੰਟ ਬੈਠੇ ਨੇ ਜਿਹੜੇ ਸਿੱਖਾਂ ਦੇ ਖਿਲਾਫ ਭੌਂਕਣ ਜਾਣਦੇ ਨੇ, ਉਹ ਕਦੇ ਬੋਲੇ ਨੇ ਉਸ ਮੁੱਦੇ ਤੇ? ਕੋਈ ਨਹੀਂ ਬੋਲਿਆ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।